ਹਾਲੇਲੂਇਆ। ਸੋ ਮੈਂ ਪਰਮੇਸ਼ਰ ਦਾ ਦਾਸ Pastor Manoj Jeremiah, Holy Fire Church Chakrala, ਪਰਮੇਸ਼ਰ ਦਾ ਧੰਨਵਾਦ ਕਰਦੇ ਆਂ। ਅੱਜ ਫਿਰ ਇੱਕ ਨਵੀਂ ਪਰਮੇਸ਼ਰ ਦੇ ਯੀਸੂ ਮਸੀਹ ਜੀ ਦੇ ਨਾਂ ਦੇ ਵਿੱਚ ਇੱਕ ਨਵੀਂ ਵੀਡੀਓ ਹੋਰ ਲੈ ਕੇ ਆਏ ਆਂ। ਸੋ ਧੰਨਵਾਦ ਕਰਦੇ ਆਂ ਪਿਤਾ ਪਰਮੇਸ਼ਰ ਜੀ ਦਾ। ਅੱਜ ਦੇ ਦਿਨ ਜੋ ਇਹ ਸਮਾਂ ਚੱਲ ਰਿਹਾ ਆ, ਇਸ ਸਮੇਂ ਦੇ ਅਨੁਸਾਰ ਪਰਮੇਸ਼ਰ ਦੇ ਅਨੁਗ੍ਰਹਿ ਦੇ ਅਨੁਸਾਰ ਇਨਸਾਨ ਦੇ ਉੱਤੇ ਬਹੁਤ ਸਾਰੀਆਂ ਵਿਪੱਤੀਆਂ, ਬਹੁਤ ਸਾਰੀਆਂ ਪਰੇਸ਼ਾਨੀਆਂ, ਬਹੁਤ ਸਾਰਾ ਡਿਪਰੈਸ਼ਨ ਦੀ ਕਹਿ ਸਕਦੇ ਹਾਂ, ਡਿਪਰੈਸ਼ਨ ਔਰ ਬਹੁਤ ਸਾਰਾ ਹਾਲਾਤ ਜਿਹੜੇ ਵਿਗੜੇ ਹੋਏ ਹਾਲਾਤ ਇਨਸਾਨ ਦੇ ਉੱਤੇ ਆ ਜਾਂਦੇ ਆ। ਸੋ ਇਹਨਾਂ ਹਾਲਾਤਾਂ ਦੇ ਵਿੱਚ ਦੀ ਮੈਂ ਤੁਹਾਨੂੰ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਅੱਜ ਦਾ ਮੈਸੇਜ ਤੁਹਾਡੇ ਸਾਹਮਣੇ ਲੈ ਕੇ ਆਉਣਾ, ਤਾਂ ਕਿ ਪਰਮੇਸ਼ਰ ਜਿਹੜਾ ਆ ਅਨੁਗ੍ਰਹਿ ਦੇ ਨਾਲ ਭਰਿਆ ਹੋਇਆ ਪਰਮੇਸ਼ਰ ਜਿਹੜਾ ਆ ਆਪਣੇ ਲੋਕਾਂ ਤੇ ਵੱਡੀ ਕਿਰਪਾ ਲੈ ਕੇ ਆਉਂਦਾ, ਵੱਡੀ ਦਇਆ ਦਾ ਅਭਿਸ਼ੇਕ ਲੈ ਕੇ ਆਉਂਦਾ, ਤਾਂ ਕਿ ਉਸ ਦੇ ਨਾਮ ਦੇ ਦੁਆਰਾ ਪਰਮੇਸ਼ਰ ਦੇ ਜਿੰਦਾ ਤੇ ਸਾਮਰਥੀ ਨਾਮ ਨੂੰ ਅਸੀਂ ਮਹਿਮਾ ਦੇ ਸਕੀਏ, ਉਹਦੇ ਨਾਮ ਨੂੰ ਜਲਾਲ ਦਈਏ, ਜੋ ਪਰਮੇਸ਼ਰ ਸਭ ਨਾਮਾਂ ਤੋਂ ਆਲਾ ਤੇ ਉੱਤਮ ਨਾਮ, ਜਿਉਂਦਾ ਨਾਮ ਹੈ। ਜਿਉਂਦੇ ਨਾਮ ਦੇ ਅਨੁਸਾਰ ਅਸੀਂ ਪਰਮੇਸ਼ਰ ਦੀ ਵੱਡੀ ਕਿਰਪਾ ਨੂੰ ਆਪਣੇ ਜੀਵਨ 'ਚ, ਮੇਰੇ ਔਰ ਤੁਹਾਡੇ ਜੀਵਨ 'ਚ ਵੀ ਪਰਮੇਸ਼ਰ ਦੀ ਕਿਰਪਾ ਕੰਮ ਕਰੇ। ਸੋ ਅਸੀਂ ਦੇਖਦੇ ਹਾਂ ਰਾਜਿਆਂ ਦੀ ਕਿਤਾਬ ਦੇ ਵਿੱਚ, ਬਾਈਬਲ ਦੇ ਵਿੱਚ ਲਿਖਿਆ ਗਿਆ ਹੈ ਏਲੀਆ ਨਬੀ ਦੇ ਬਾਰੇ। ਔਰ ਏਲੀਆ ਨਬੀ ਜਿਹੜਾ ਆ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਔਰ ਇੱਕ ਸਮੇਂ ਦੇ ਵਿੱਚ ਜਿਹੜਾ ਉਹ ਏਲੀਆ ਕਹਿੰਦਾ ਹੈ ਕਿ ਮੈਂ ਯਹੋਵਾ ਪਰਮੇਸ਼ਰ ਦਾਸ ਆ, ਅੱਜ ਮੈਂ ਆਪਣੇ ਆਪ ਨੂੰ ਉਹਨਾਂ ਲੋਕਾਂ ਦੇ ਉੱਤੇ ਪ੍ਰਗਟ ਕਰਾਂਗਾ। ਸੋ ਉਹ ਪ੍ਰਗਟ ਜਦੋਂ ਗਿਆ, ਪਰਮੇਸ਼ਰ ਦਾ ਦਾਸ ਲੈ ਕੇ ਗਿਆ, ਉਸ ਜਗ੍ਹਾ ਤੇ ਗਿਆ, ਉੱਥੇ ਲਿਖਿਆ ਆ 450 ਨਬੀ ਇੱਕ ਤੇ 400 ਨਬੀ ਇੱਕ, 850 ਨਬੀਆਂ ਨੇ ਉਹਦਾ ਸਾਹਮਣਾ ਕਰਨ ਨੂੰ ਤਿਆਰ ਸੀਗੇ। ਸੋ ਉਸ ਜਗ੍ਹਾ ਤੇ ਕੀ ਦੇਖਦੇ ਆ ਕਿ ਏਲੀਆ ਪਰਮੇਸ਼ਰ ਦਾ ਦਾਸ ਨੇ ਯਹੋਵਾ ਪਰਮੇਸ਼ਰ ਦਾ ਨਾਮ ਲੈ ਕੇ ਉਹ ਸਾਰਿਆਂ ਦੇ ਉੱਤੇ ਬਹੁਤ ਵੱਡੀ ਇੱਕ ਜਿੱਤ ਪ੍ਰਾਪਤ ਵੀ ਕੀਤੀ ਆ, ਕਹਿ ਸਕਦੇ ਹਾਂ ਆਪਾਂ ਜਿੱਤ ਵੀ ਪ੍ਰਾਪਤ ਕੀਤੀ ਆ, ਔਰ ਪਰਮੇਸ਼ਰ ਦੀ ਮਹਿਮਾ ਦੇ ਲਈ ਉਹਨੇ, ਪਰਮੇਸ਼ਰ ਨੇ, ਗੌਡ ਨੇ ਵੱਡਾ ਚਮਤਕਾਰ ਵੀ ਕੀਤਾ ਪਰਮੇਸ਼ਰ ਦੇ ਦਾਸ ਦੇ ਦੁਆਰਾ। ਸੋ ਅਸੀਂ ਪਰਮੇਸ਼ਰ ਦੇ ਜਿੰਦਾ ਔਰ ਸਮਰਥੀ ਨਾਮ ਦੇ ਬਾਰੇ ਦੇਖਦੇ ਹਾਂ ਕਿ ਏਲੀਆ ਪਰਮੇਸ਼ਰ ਦਾ ਚੁਣਿਆ ਹੋਇਆ ਦਾਸ, ਉਹ ਜਿਹਦੇ ਦੁਆਰਾ ਪਰਮੇਸ਼ਰ ਨੇ ਇੱਕ ਨਹੀਂ ਬਹੁਤ ਸਾਰੇ ਪਰਮੇਸ਼ਰ ਨੇ ਚਮਤਕਾਰ ਕੀਤੇ, ਬਹੁਤ ਸਾਰੇ ਚਿੰਨ੍ਹ ਕੀਤੇ, ਔਰ ਪਰਮੇਸ਼ਰ ਨੇ ਆਪਣੇ ਅਨੁਗ੍ਰਹਿ ਦੇ ਅਨੁਸਾਰ ਪਰਮੇਸ਼ਰ ਜਿਹੜਾ ਆਪਣੇ ਲੋਕਾਂ ਤੇ ਪਰਮੇਸ਼ਰ ਵੱਡੀ ਕਿਰਪਾ ਤੇ ਬਲੈਸਿੰਗਾਂ ਵੀ ਲੈ ਕੇ ਆਉਂਦਾ, ਤਾਂ ਕਿ ਉਸ ਦੇ ਨਾਮ ਦੇ ਦੁਆਰਾ ਅਸੀਂ ਸੱਚੀ ਸ਼ਾਂਤੀ ਨੂੰ, ਸੱਚੀ ਬਲੈਸਿੰਗ ਨੂੰ ਔਰ ਸੱਚੀ ਕਿਰਪਾ ਨੂੰ ਵੀ ਪਾਉਂਦੇ ਹਾਂ। ਔਰ ਏਲੀਆ ਪਰਮੇਸ਼ਰ ਦੇ ਦਾਸ ਦੇ ਦੁਆਰਾ ਅਨੁਗ੍ਰਹਿ ਦੇ ਨਾਲ ਭਰਿਆ ਹੋਇਆ ਪਰਮੇਸ਼ਰ ਜਿਹੜਾ ਆ, ਅਸੀਂ ਦੇਖਦੇ ਹਾਂ ਕਿ ਬਹੁਤ ਚਮਤਕਾਰ, ਬਹੁਤ ਸਾਰੇ ਕੰਮ ਨਹੀਂ ਹੁੰਦੇ, ਪਰਮੇਸ਼ਰ ਨੇ ਬੜੇ ਕੰਮ ਕੀਤੇ, ਪਰ ਇੱਕ ਸਮਾਂ ਉਹਦੇ ਉੱਪਰ ਆਇਆ। ਮੈਂ ਤੁਹਾਨੂੰ ਖਾਸ ਕਰਕੇ ਦੱਸਣਾ ਚਾਹੁੰਦਾ ਹਾਂ ਕਿ ਉਹਦੇ ਉੱਤੇ ਇੱਕ ਡਿਪਰੈਸ਼ਨ ਦਾ ਅਟੈਕ ਆਇਆ ਕਿੱਦਾਂ? ਉਹ ਮਜ਼ਬੂਤ ਬੰਦਾ ਹੁੰਦਾ ਹੋਇਆ, ਮਜ਼ਬੂਤ ਦਾਸ ਹੁੰਦਾ, ਨਬੀ ਹੁੰਦਾ ਹੋਇਆ, ਉਹ ਤੇ ਡਿਪਰੈਸ਼ਨ ਅਟੈਕ ਕਿੱਦਾਂ ਆਇਆ? ਇਹ ਅਧਿਆਇ ਦੇ ਵਿੱਚ ਦੇਖਦੇ ਹਾਂ, ਇੱਕ ਅਧਿਆਇ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਉੱਥੇ 850 ਨਬੀਆਂ ਦਾ ਉੱਤੇ ਉਹਨੇ ਜਿੱਤ ਪ੍ਰਾਪਤ ਕੀਤੀ ਔਰ ਬੜਾ ਤਸੱਲੀ ਬਖਸ਼ ਹੌਸਲਾ ਪਰਮੇਸ਼ਰ ਯਹੋਵਾ ਨੇ ਦਿੱਤਾ। ਉਸ ਤੋਂ ਅਗਲੇ ਹੀ ਅਧਿਆਇ ਦੇ ਵਿੱਚ ਆਪਾਂ ਦੇਖਦੇ ਹਾਂ ਪਵਿੱਤਰ ਬਾਈਬਲ ਦੇ ਵਿੱਚ ਕਿ ਉੱਥੇ ਕੀ ਦੇਖਦੇ ਹਾਂ ਕਿ ਇਜ਼ਬੇਲ, ਰਾਣੀ ਇਜ਼ਬੇਲ ਕੀ ਕਹਿੰਦੀ ਆ? ਕਹਿੰਦੀ, ਮੈਂ ਆਪਣੇ ਦੇਵਤਿਆਂ ਦਾ ਨਾਂ ਲੈ ਕੇ ਕਹਿੰਦੀ ਆ ਕਿ ਅੱਜ ਇੱਥੇ ਜਿੱਥੇ ਵੀ ਏਲੀਆ ਲੱਭੇਗਾ, ਉੱਥੇ ਜੇਕਰ ਮੈਂ ਉਹਨੂੰ ਕਤਲ ਨਾ ਕਰਾਂ, ਮੈਂ ਉਹਨੂੰ ਨਾ ਮਾਰਾਂ, ਤੇ ਮੇਰੇ ਦੇਵਤੇ ਮੇਰੇ ਲਈ ਉਸ ਤੋਂ ਵੀ ਬੁਰਾ ਕਰਨ। ਇਜ਼ਬੇਲ ਕਹਿੰਦੀ ਆ ਉਹ। ਤੇ ਜਦੋਂ ਏਲੀਆ ਨਬੀ ਇੱਕ ਬ੍ਰਿਛ ਦੇ ਥੱਲੇ, ਇੱਕ ਦਰਖਤ ਦੇ ਥੱਲੇ ਬੈਠਾ ਹੋਇਆ ਸੀਗਾ, ਤਾਂ ਉਹਨੂੰ ਜਾ ਕੇ ਜਦੋਂ ਇੱਕਦਮ ਕਿਸੇ ਨੇ ਉਹਨੂੰ ਜਾ ਕੇ ਦੇਖਿਆ ਕਿ ਤੈਨੂੰ ਇਜ਼ਬੇਲ ਰਾਣੀ ਜਿਹੜੀ ਤੈਨੂੰ ਇਹ ਲੱਭ ਰਹੀ ਆ ਤੇਰਾ ਕਤਲ ਕਰਨੇ ਦੇ ਵਾਸਤੇ। ਜਿੱਦਾਂ ਹੀ ਏਲੀਆ ਨਬੀ ਦੇ ਕੰਨਾਂ ਦੇ ਵਿੱਚ, ਜਦੋਂ ਏਲੀਆ ਨਬੀ ਦੇ ਕੰਨਾਂ ਦੇ ਵਿੱਚ ਜਦੋਂ ਇਹ ਗੱਲ ਪਈ, ਉਸੇ ਟਾਈਮ ਉਹਦੇ ਉੱਪਰ ਇੱਕ ਸਮਝ ਲਓ ਕਿ ਅਟੈਕ ਹੋਇਆ, ਉਹਦੇ ਦਿਮਾਗ ਤੇ ਅਟੈਕ ਹੋਇਆ। ਹਾਲੇ ਕਿ ਬਹੁਤ ਮਜ਼ਬੂਤ ਸੀਗਾ। ਅੱਜ ਬਹੁਤ ਸਾਰੀਆਂ ਚੀਜ਼ਾਂ ਦਾ, ਬਹੁਤ ਸਾਰੇ ਹਾਲਾਤਾਂ ਦਾ ਕੰਨਾਂ ਦੇ ਵਿੱਚ ਜਦੋਂ ਸੁਣਨ ਦੇ ਆਵਾਜ਼ ਹੀ ਪੈਂਦੀ ਆ, ਉਸੇ ਟਾਈਮ ਜਿਹੜਾ ਆ ਇਨਸਾਨ ਕਈ ਵਾਰੀ ਕਮਜ਼ੋਰ ਹੋ ਜਾਂਦਾ ਆ। ਔਰ ਪਰਮੇਸ਼ਰ ਜਿਹੜਾ ਆਦਰ ਦੇ ਯੋਗ ਆ, ਉਹ ਮਹਿਮਾ ਲੈਣ ਦੇ ਯੋਗ ਆ। ਔਰ ਪ੍ਰਭੂ ਯੀਸੂ ਮਸੀਹ ਜੀ ਨੇ ਵੀ ਕਿਹਾ, ਬਚਨ ਦੇ ਵਿੱਚ ਗਵਾਹੀ ਕੀਤੀ ਆ ਕਿ ਇਨਸਾਨ ਖਾਣ ਦੇ ਨਾਲ ਉਹ ਭ੍ਰਿਸ਼ਟ ਨਹੀਂ ਹੁੰਦਾ, ਔਰ ਜੋ ਕੁਛ ਆਪਾਂ ਸੁਣਦੇ ਆ ਉਹਦੇ ਨਾਲ ਸਾਡੇ ਦਿਲ ਵਿੱਚ ਜਾਂਦੀਆਂ ਚੀਜ਼ਾਂ, ਉਹਦੇ ਨਾਲ ਇਨਸਾਨ ਕੀ ਹੁੰਦਾ, ਕਈ ਵਾਰੀ ਭ੍ਰਿਸ਼ਟ ਹੋ ਜਾਂਦਾ, ਇਨਸਾਨ ਭ੍ਰਿਸ਼ਟ ਹੋ ਜਾਂਦਾ। ਇਸ ਲਈ ਸਾਨੂੰ, ਔਰ ਜਦੋਂ ਏਲੀਆ ਦੇ ਉੱਤੇ ਇਹ ਗੱਲ ਆਈ, ਉਸੇ ਟਾਈਮ ਏਲੀਆ ਤੇ ਰੋਈ ਇਜ਼ਬੇਲ ਦੀ ਦੇਖੋ, ਇਜ਼ਬੇਲ ਨੇ ਤਾਂ ਅਲੱਗ ਜਗ੍ਹਾ ਤੇ, ਏਲੀਆ ਦੇ ਸਾਹਮਣੇ ਨਹੀਂ ਆਈ, ਇਜ਼ਬੇਲ ਆਈ ਔਰ ਅਲੱਗ ਜਗ੍ਹਾ ਤੇ ਬੋਲੀ। ਉਹ ਕਿਸੇ ਨੇ ਆ ਕੇ ਉਹਦੇ ਕੰਨ 'ਚ ਪਾਤੀ, ਇਜ਼ਬੇਲ ਤੈਨੂੰ ਮਾਰਨਾ ਚਾਹੁੰਦੀ ਆ। ਉਸੇ ਟਾਈਮ ਹੀ ਏਲੀਆ ਇੰਨਾ ਡਰ ਗਿਆ, ਇੰਨਾ ਕਮਜ਼ੋਰ ਹੋ ਗਿਆ ਕਿ ਯਹੋਵਾ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰਨ ਲੱਗਾ, ਯਹੋਵਾ ਪਰਮੇਸ਼ਰ, ਅੱਜ ਮੈਨੂੰ ਕੀ ਕਰ ਤੂੰ, ਤੂੰ ਹੀ ਮੈਨੂੰ ਚੱਕ ਲਾ, ਮੈਂ ਉਹਦੇ ਹੱਥੋਂ ਨਹੀਂ ਮਰਨਾ ਚਾਹੁੰਦਾ। ਅੱਜ ਮੈਨੂੰ ਤੂੰ ਚੱਕ ਲਾ, ਮੇਰੀ ਜਾਨ ਤੂੰ ਹੀ ਕੱਢ ਲਾ। ਯਹੋਵਾ ਪਰਮੇਸ਼ਰ ਦੇ ਅੱਗੇ ਉਹ ਅਰਦਾਸ ਪ੍ਰਾਰਥਨਾ ਕਰ ਰਿਹਾ ਆ। ਸੋ ਧੰਨਵਾਦ ਦੇ ਯੋਗ, ਮਹਾਨ ਅਨੁਗ੍ਰਹਿ ਕਰਨੇ ਵਾਲਾ ਜਿਉਂਦਾ ਪਰਮੇਸ਼ਰ ਆ, ਵੱਡੇ ਵੱਡੇ ਚਮਤਕਾਰ ਕਰਨੇ ਵਾਲਾ ਸਾਮਰਥੀ ਪਰਮੇਸ਼ਰ ਆ। ਸੋ ਇੱਕ ਛੋਟੀ ਜਿਹੀ ਗੱਲ ਬਸ ਇਜ਼ਬੇਲ ਨੇ, ਕਿਸੇ ਨੇ ਆ ਕੇ ਦੱਸਿਆ ਹੀ ਇਜ਼ਬੇਲ ਆਹ ਕੁਛ ਕਰਨਾ ਚਾਹੁੰਦੀ। ਅੱਜ ਬਾਈਬਲ 'ਚ ਲਿਖਿਆ ਆ, ਔਰ ਜਦੋਂ ਅਸੀਂ ਜ਼ਬੂਰ ਭਜਨ ਪੜ੍ਹਦੇ ਆ, ਉੱਥੇ ਲਿਖਿਆ ਆ, ਔਰ ਲਿਖਿਆ, ਧਰਮੀ ਕਿਸੇ ਬੁਰੀ ਗੱਲ ਤੋਂ, ਬੁਰੇ ਸਮੇਂ ਤੋਂ ਔਰ ਬੁਰੇ ਸ਼ਬਦਾਂ ਤੋਂ ਨਹੀਂ ਡਰਦਾ, ਔਰ ਪ੍ਰਾਰਥਨਾ ਯਹੋਵਾ ਦੇ ਅੱਗੇ ਪ੍ਰਾਰਥਨਾ ਕਰਦਾ ਆ। ਇਸ ਲਈ ਸਾਨੂੰ ਵੀ ਪਰਮੇਸ਼ਰ ਦੇ ਯੋਗ ਵਡਿਆਈ ਕਰਨ ਦੀ ਲੋੜ ਆ, ਤਾਂ ਕਿ ਉਹਦੇ ਨਾਮ ਦੀ ਮਹਿਮਾ ਕਰੀਏ, ਆਦਰ ਦੇ ਯੋਗ ਪਰਮੇਸ਼ਰ ਦਾ ਧੰਨਵਾਦ ਕਰਦੇ ਰਹੀਏ, ਉਹਦੀ ਵੱਡੀ ਕਿਰਪਾ 'ਚ ਚੱਲੀਏ, ਤਾਂ ਕਿ ਜੋ ਰਾਜਿਆਂ ਦਾ ਰਾਜਾ ਪ੍ਰਭੂ ਯੀਸੂ ਮਸੀਹ, ਮਹਾਨ ਅਨੁਗ੍ਰਹਿ ਕਰਨੇ ਵਾਲਾ ਸੱਚਾ ਤੇ ਜਿਉਂਦਾ ਪਰਮੇਸ਼ਰ ਜਿਹੜਾ ਆ, ਉਹ ਰਾਹ ਤੇ ਸੱਚ ਜੀਵਨ ਜ਼ਿੰਦਗੀ ਜਿਹਦੇ ਕੋਲ ਆ। ਔਰ ਦਾਊਦ ਦੇ ਉੱਤੇ ਬਹੁਤ ਸਾਰੀਆਂ ਇੱਦਾਂ ਦੀਆਂ ਬੁਰੀਆਂ ਖਬਰਾਂ ਆਈਆਂ, ਪਰ ਦਾਊਦ ਮਜ਼ਬੂਤ ਹੁੰਦਾ ਗਿਆ। ਹਾਲੇਲੂਇਆ। ਸੋ ਬਾਈਬਲ 'ਚ ਦੇਖਦੇ ਆ, ਯੂਸਫ ਦੇ ਉੱਤੇ, ਯੂਸਫ ਦੇ ਭਰਾਵਾਂ ਨੇ ਉਹਨੂੰ ਵੇਚ ਵੀ ਦਿੱਤਾ ਔਰ ਅਲੱਗ-ਅਲੱਗ ਜਗ੍ਹਾ ਤੇ ਉੱਤੇ ਇਲਜ਼ਾਮ ਵੀ ਲਗਾਏ ਗਏ, ਜੇਲ੍ਹ ਦੇ ਵਿੱਚ ਵੀ ਰੱਖਿਆ ਗਿਆ। ਔਰ ਯੂਸਫ ਦੇ ਬਾਰੇ ਦੇਖਦੇ ਹਾਂ, ਉਹ ਮਜ਼ਬੂਤ ਤੇ ਮਜ਼ਬੂਤ ਹੁੰਦਾ ਗਿਆ। ਔਰ ਸਾਨੂੰ ਵੀ ਔਰ ਹਰ ਪਰਿਸਥਿਤੀ ਦੇ ਵਿੱਚ, ਹਰ ਹਾਲਾਤ ਦੇ ਵਿੱਚ ਯਹੋਵਾ ਪਰਮੇਸ਼ਰ ਦਾ, ਪ੍ਰਭੂ ਯੀਸੂ ਮਸੀਹ ਜੀ ਦਾ ਸਾਨੂੰ ਬਹੁਤ ਧੰਨਵਾਦ ਕਰਨ ਦੀ ਲੋੜ ਆ, ਤਾਂ ਕਿ ਉਸ ਵਿੱਚ ਅਸੀਂ ਬਣੇ ਰਹੀਏ ਔਰ ਪਰਮੇਸ਼ਰ ਦੀ ਵੱਡੀ ਕਿਰਪਾ ਨੂੰ ਅਸੀਂ ਆਪਣੇ ਜੀਵਨ ਵਿੱਚ, ਆਪਣੇ ਜ਼ਿੰਦਗੀ ਵਿੱਚ ਦੇਖੀਏ, ਜੋ ਸੱਚਾ ਤੇ ਜਿਉਂਦਾ ਪਰਮੇਸ਼ਰ ਔਰ ਰਾਜਿਆਂ ਦਾ ਵੀ ਰਾਜਾ, ਪ੍ਰਭੂਆਂ ਦਾ ਪ੍ਰਭੂ, ਮਹਾਨ ਅਨੁਗ੍ਰਹਿ ਕਰਨੇ ਵਾਲਾ ਸਾਮਰਥੀ ਪਰਮੇਸ਼ਰ, ਜਿਹਦੇ ਦੁਆਰਾ ਅਸੀਂ ਜ਼ਰੂਰ ਸ਼ਾਂਤੀ ਪਾਉਂਦੇ ਹਾਂ ਹਰ ਹਾਲਾਤ ਦੇ ਵਿੱਚ। ਸਾਨੂੰ ਹਰ ਸਮੇਂ ਦੇ ਵਿੱਚ, ਇਹ ਸਮੇਂ ਅੱਜ ਜੋ ਹਾਲਾਤ ਚੱਲ ਰਹੇ ਆ, ਅੱਜ ਦੇ ਸਮੇਂ ਚੱਲ ਰਹੇ ਆ, ਇਹਨਾਂ ਸਮਿਆਂ ਦੇ ਵਿੱਚ ਜ਼ਰੂਰ ਪਰਮੇਸ਼ਰ ਨੂੰ ਅੱਗੇ ਰੱਖ ਕੇ ਚੱਲੀਏ, ਪ੍ਰਭੂ ਯੀਸੂ ਮਸੀਹ ਨੂੰ ਅੱਗੇ ਰੱਖ ਕੇ ਚੱਲੀਏ। ਹਾਲਾਤ ਆਉਂਦੇ ਰਹਿੰਦੇ ਆ। ਬਾਈਬਲ 'ਚ ਲਿਖਿਆ ਆ, ਭਾਂਤ ਭਾਂਤ ਦੇ ਪਰਤਾਵਿਆਂ ਚੋਂ ਜੋ ਅੱਗੇ ਲੰਘ ਜਾਂਦਾ ਹੈ, ਉਹ ਜ਼ਰੂਰ ਪਰਮੇਸ਼ਰ ਦੀ ਕਿਰਪਾ ਨੂੰ ਦੇਖਦਾ ਹੈ। ਸੋ ਅੱਜ ਦੇ ਵਚਨ ਦੇ ਅਨੁਸਾਰ ਸਭ ਲੋਕਾਂ ਤੇ ਆਸ਼ੀਸ਼ ਹੋਵੇ। ਆਮੀਨ।